ਕੁਬੇ ਜੀ ਕੀ ਮਸਲਾ ਹੈ ਜਿਹੜੇ ਇਕੱਠੇ ਹੋਏ ਹੋ ਕੀ ਮਸਲਾ ਕੀਵਾਂਗਾ ਮਸਲਾ ਸਰ ਇਹ ਹੀ ਹੈ ਜੀ ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆਈ ਕਿ ਇੱਕ ਸਰ 3% ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਉਹ ਇਸੀ ਕੋਟੇ ਦੀ ਮੰਗ ਕਰਦੇ ਆ ਵੀ ਉਹ ਕੋਟਾ ਸਾਡਾ 8% ਕੀਤਾ ਜਾਵੇ ਤੇ ਪਿਛਲੇ 9 ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ 200 200 300 ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ ਸਰ ਇਹ ਕਿੰਨਾ ਨੇ ਜਿਹੜੀ ਸਪੋਰਟਸ ਕੋਟੇ ਦੀ ਭਰਤੀ ਹੁੰਦੀ ਹੈ ਜੀ ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ ਉਹ ਤਾਂ ਸਰ ਇੰਟੈਲੀਜੈਂਟ ਬੱਚੇ ਆ ਜਿਹੜੇ ਆਪਣੇ ਸਟੱਡੀ ਕਰ ਵਾਲੇ ਆ ਉਹ ਇਹਦਾ ਫਾਇਦਾ ਲੈ ਜਾਂਦੇ ਆ ਬੈਨੀਫੀਸ਼ੀਅਰ ਉਹਦੇ ਵਿੱਚ ਪਲੇਅਰ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ ਸਰ ਸਾਡੀ ਮੰਗ ਆ ਹੀ ਇਹ ਕਿ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ ਸਾਨੂੰ ਉਹਦੇ ਬੇਸ ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ ਕੱਲੇ ਪੰਜਾਬ ਸਰ ਨਹੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤਾਂ ਇੱਕ ਪੋਸਟ ਆਉਂਦੀ ਆ ਸਰ ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਟੇ ਤੋਂ ਬਾਅਦ ਵੀ ਸਰ ਜਾਤਾਂ ਪਾਤਾਂ 'ਚ ਵੰਡ ਦਿੱਤਾ ਗਿਆ ਜੀ ਐਸਸੀ ਦੀ ਅੱਡ ਕੱਟਦੇ ਨੇ ਜਰਨਲ ਦੀ ਅੱਡ ਕੱਟਦੇ ਨੇ ਸਰ ਇਦਾਂ ਵੀ ਨਹੀਂ ਹੋਣਾ ਚਾਹੀਦਾ ਸੋ ਅਸੀਂ ਸਰ ਮੰਗ ਕਰਦੇ ਆਂ ਵੀ ਸਪੋਰਟਸ ਕੋਟੇ ਨੂੰ ਜਿਹੜੀ ਹਰ ਸਾਲ ਉਹ ਭਰਤੀ ਹੋਣੀ ਚਾਹੀਦੀ ਆ ਸਾਰੇ ਡਿਪਾਰਟਮੈਂਟ ਤੋਂ ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲ ਆਉਂਦਾ ਕਹਿ ਦਿੰਦੇ ਨੇ ਸਾਰੇ ਇੱਥੇ ਆ ਬਖਬੀਰ ਅਲੰਪਿੰਗ ਇਹਨਾਂ ਦੇ ਬ੍ਰਦਰ ਬੈਠੇ ਹੋਏ ਆ ਜੀ ਕੰਪੀਟੀਸ਼ਨ ਤੇ 올림픽 ਇਹਨਾਂ ਦੇ ਬ੍ਰਦਰ ਅਲੰਪਿੰਗ ਪਲੇਅਰ ਨੇ ਮ ਇੰਟਰਨੈਸ਼ਨਲ 올림픽 ਨੈਸ਼ਨਲ ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਏ ਆ ਵਧੀਆ ਲੈਵਲ ਦੇ ਖੜੇ ਹੋਏ ਈ ਸਸ ਤੋਂ ਗਲਤੀ ਹੋ ਗਈ ਸਰ ਗੇਮ ਚੁਣ ਕੇ ਜੀ ਉਮਰਾਂ ਲੰਘਦੀਆਂ ਜਾ ਰਹੀਆਂ ਨੇ ਸਰ ਵੀਰ ਦੀ ਹਰਮਨ ਦੀ ਸਰ 6 ਮਹੀਨੇ ਰਹਿ ਗਈ ਜੀ ਉਮਰ 28 ਸਾਲ ਦਾ ਸਰ ਹੋ ਚੱਲਿਆ ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਦਾ ਇਹ ਸਾਰੇ ਕੱਢਣਗੇ ਉਦੋਂ ਕਹਿਣਗੇ ਸਰ ਓਵਰਏਜ ਹੋਊਗੀ ਹੁਣ ਦੱਸੋ ਸਾਰੇ ਕਿੱਧਰ ਜਾਈਏ ਜੀ ਠੀਕ 9 ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰਏਜ ਹੋ ਰਹੇ ਆ ਜੀ ਠੀਕ ਹੈ ਜੀ ਜਿਹੜੀਆਂ ਸਪੋਰਟ ਕਈ ਉਹਦੇ ਵਿੱਚ ਜਿਵੇਂ 2-4 ਵੈਕੈਂਸੀ ਨਿਕਲਦੀਆਂ ਨੇ ਨਾ ਤਾਂ 5-10% ਕੋਤਾ ਕੱਟਦੇ ਇੱਕ ਦੋ ਵੈਕੈਂਸੀ ਕੱਟਦੇ ਨੇ ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ ਮਤਲਬ ਉਹ ਪੇਪਰ ਲਾਜ਼ਮੀ ਵਾਲਾ ਤਾਂ ਫਿਰ ਖਿਡਾਰੀਆਂ ਨੂੰ ਕੋਈ ਫਾਇਦਾ ਨਹੀਂ ਜੀ ਉਹ ਤਾਂ ਉਹ ਇੱਕ ਵੀ ਇੱਕ ਮੈਡਲ ਲਿੱਤਾ ਤੇ ਪਰ ਪੇਪਰ ਦੀ ਤਿਆਰੀ ਕਰ ਲਓ ਫਿਰ ਤਾਂ ਸਾਰੇ ਖਿਡਾਰੀ ਐ ਕਰਨਾ ਕਰਨਗੇ ਆਪ ਦਾ ਮੈਡਲ ਇੱਕ ਲਿੱਤਾ ਜੀਮ ਛੱਡੋ ਤੇ ਆਪ ਦਾ ਪੇਪਰ ਦੀ ਤਿਆਰੀ ਕਰ ਲਓ ਦੂਜੀ ਗੱਲ ਇਹ ਆ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੋਈਆਂ ਜਦਕਿ ਬਾਹਰ ਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ ਪਰ ਸਾਡੀ ਪੰਜਾਬ ਪੁਲਿਸ ਠੀਕ ਹੈ ਜੀ ਆ ਸਾਡੇ ਮਸਲੇ ਨੇ ਜਿਵੇਂ ਇੱਕ ਦੂਜੀ ਗੱਲ ਇਹ ਅਸੀਂ ਹੁਣ 27 ਸਾਲਾਂ ਦੇ ਹੋ ਗਏ ਹਾਂ ਸਾਰੇ ਜਿੰਨੇ ਕੁ ਤਕਰੀਬਨ 9 ਸਾਲ ਹੋ ਗਈ ਭਰਤੀ ਆਪੇ 27 ਸਾਲਾਂ ਦੇ ਹੋਣਾ ਜੀ 9 ਸਾਲ ਦਾ ਭਰਤੀ ਇਹਨੂੰ ਹੋ ਗਏ ਨੇ ਤੇ ਹੁਣ ਅਸੀਂ ਇਹ ਕਹਿੰਨੇ ਕਿ ਜਿਹੜੀ ਅਸੀਂ ਓਵਰਏਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਪੋਸਟਾਂ ਕੱਢਣੀਆਂ ਪਣਦੀਆਂ ਨੇ ਇਸ ਕਰਕੇ ਠੀਕ ਠੀਕ